ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਜੀਓ, ਕਲਗੀਧਰ ਸਾਹਿਬ ਦਸ਼ਮੇਸ਼ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਸੰਗਤਾਂ, ਜੁਗੋ ਜੁਗਾ ਅਟਲ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਸੰਗਤਾਂ ਜੋ ਰੋਜ਼ ਗੁਰਬਾਣੀ ਪੜ੍ਹਦੀਆਂ ਹਨ, ਇਹਨਾਂ ਅੱਖਾਂ ਦੇ ਨਾਲ, ਆਪਣੀ ਰਸਨਾ ਦੇ ਨਾਲ, ਜੀਭਾਂ ਦੇ ਨਾਲ, ਇਹਨਾਂ ਕੰਨਾਂ ਦੇ ਨਾਲ। ਭਾਗਾਂ ਵਾਲੇ ਹਨ ਜਿਨ੍ਹਾਂ ਦੇ ਕੰਨਾਂ ਵਿੱਚ ਗੁਰਬਾਣੀ ਉਤਰ ਜਾਂਦੀ ਹੈ। ਜਦੋਂ ਗੁਰਬਾਣੀ ਕੰਨਾਂ ਵਿੱਚੋਂ ਅੰਦਰ ਉਤਰ ਜਾਵੇ, ਲੈ ਜਾਵੇ, ਅੰਦਰ ਵਸ ਜਾਵੇ, ਗੁਰ ਕੀ ਬਾਣੀ ਜਿਸ ਮਨ ਵਸੈ, ਜਿਹਦੇ ਮਨ ਵਿੱਚ ਗੁਰੂ ਦੀ ਬਾਣੀ ਵਸ ਜਾਂਦੀ ਹੈ, ਉਹਨਾਂ ਦੇ ਸਾਰੇ ਦੁੱਖ, ਸੰਤਾਪ, ਕਲਹ, ਕਲੇਸ਼ ਸਰੀਰ ਵਿੱਚੋਂ ਚਲੇ ਜਾਂਦੇ ਹਨ। ਜਦੋਂ ਗੁਰਬਾਣੀ ਨੂੰ ਸੁਣਨ ਵੀ ਲੈਣ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਹਰ ਬੰਦਾ ਦੁਨੀਆ ਤੇ ਸੁੱਖ ਮੰਗਦਾ ਹੈ। ਜੋ ਵੀ ਦੁਨੀਆ ਤੇ ਆਇਆ ਹੈ, ਸਭ ਕੋਈ ਸੁੱਖ ਲੋੜਦਾ ਹੈ। ਬੱਚਿਆਂ ਦਾ ਸੁੱਖ, ਪਰਿਵਾਰ ਦਾ ਸੁੱਖ, ਸੰਸਾਰ ਦਾ ਸੁੱਖ। ਇੱਥੇ ਆ ਕੇ ਸੁੱਖ ਦੀ ਬੜੀ ਲੋੜ ਹੈ। ਦੁੱਖਾਂ ਭਰੀ ਜ਼ਿੰਦਗੀ ਵਿੱਚ ਨਾ ਰਾਤ ਨੂੰ ਚੈਨ ਆਉਂਦੀ ਹੈ, ਨਾ ਦਿਨ ਨੂੰ ਚੈਨ ਆਉਂਦੀ ਹੈ। ਦਿਨ ਵੀ ਸਾਰਾ ਦਿਨ ਕਿਸੇ ਨਾ ਕਿਸੇ ਤਰੀਕੇ ਨਾਲ ਪੈਸਾ ਇਕੱਠਾ ਕਰਕੇ ਸੁੱਖ ਜਿਹੜੇ ਹਨ ਇਕੱਠੇ ਕਰ ਲਏ ਜਾਣ। ਸੁੱਖ ਇਕੱਠੇ ਕਰਦਿਆਂ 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 ਦੇਹ ਜਿਹੜੀ ਹੈ ਬੁੱਢੀ ਹੋ ਜਾਂਦੀ ਹੈ, ਸਰੀਰ ਜਿਹੜਾ ਹੈ ਬਿਰਧ ਹੋ ਜਾਂਦਾ ਹੈ। ਕਈ ਵਾਰੀ ਸੁੱਖ ਤਾਂ ਬਹੁਤ ਇਕੱਠੇ ਹੋ ਜਾਂਦੇ ਹਨ, ਪਰ ਬੰਦਾ ਹੰਢਾ ਨਹੀਂ ਸਕਦਾ। ਜਿਵੇਂ ਆਪ ਜੀ ਨੇ ਪਿੱਛੇ ਸਰਵਣ ਕੀਤਾ ਸੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਫਰਮਾਉਂਦੇ ਹਨ, ਅੰਤ ਸਮੇਂ ਕਿਉਂਕਿ ਅੰਤ ਦਾ ਸਮਾਂ ਆ ਜਾਂਦਾ ਹੈ, ਜਰਨੀ ਮੁੱਕ ਜਾਂਦੀ ਹੈ, ਸਫ਼ਰ ਮੁੱਕ ਜਾਂਦਾ ਹੈ ਜ਼ਿੰਦਗੀ ਦਾ। ਧਿਆਨ ਫਿਰ ਇਹਨਾਂ ਵਿੱਚ ਹੀ ਰਹਿ ਜਾਂਦਾ ਜੋ ਸੁੱਖ ਇਕੱਠੇ ਕੀਤੇ ਹਨ। ਮਹਿਲ ਮਾੜੀਆਂ ਘਰਾਂ ਵਿੱਚ ਵੀ ਰਹਿ ਜਾਂਦਾ ਹੈ। ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਪ੍ਰੇਤ ਜੋਨ ਵਲ ਵਲ ਉਤਰੇ। ਕਈ ਵਾਰੀ ਇਹਨਾਂ ਮੰਦਰਾਂ ਨਾਲ, ਘਰਾਂ ਨਾਲ ਮੋਹ ਕਰਨ ਨਾਲ ਪ੍ਰੇਤ ਜੋਨੀ ਵੀ ਪ੍ਰਾਪਤ ਹੋ ਜਾਂਦੀ ਹੈ। ਗੁਰਬਾਣੀ ਦੇ ਹੁਕਮ ਹਨ, ਤੁਸੀਂ ਪੜ੍ਹਿਆ ਕਰੋ। ਦੁਨੀਆ ਵਿੱਚ ਜੋ ਵੀ ਆਇਆ ਹੈ, ਸੁਖ ਕੋ ਮੰਗੈ ਸਭ ਕੋ, ਜੋ ਵੀ ਆਇਆ ਹੈ ਦੁਨੀਆ ਤੇ ਸਭ ਸੁੱਖ ਨੂੰ ਲੱਭ ਰਿਹਾ ਹੈ। Everyone begs for happiness, no one asks for suffering. ਕੋਈ ਦੁੱਖ ਨਹੀਂ ਮੰਗਦਾ। ਸੁੱਖ ਮਿਲ ਜਾਂਦੇ ਹਨ ਜੇ ਗੁਰੂ ਦੇ ਲੜ ਲੱਗ ਜਾਈਏ, ਜੇ ਗੁਰਦੁਆਰਾ ਸਾਹਿਬ ਜਾਈਏ, ਸਾਧ ਸੰਗਤ ਕਰੀਏ, ਗੁਰੂ ਘਰ ਜਾ ਕੇ ਜ਼ਬਾਨ ਨੂੰ ਕੰਟਰੋਲ ਵਿੱਚ ਰੱਖੀਏ, ਕੰਨਾਂ ਨੂੰ ਕਾਬੂ ਵਿੱਚ ਰੱਖੀਏ, ਹੱਥਾਂ ਨੂੰ ਕਾਬੂ ਵਿੱਚ ਰੱਖੀਏ, ਹੱਥਾਂ ਨਾਲ ਸੇਵਾ ਕਰੀਏ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰੀਏ ਤੇ ਸ਼ਬਦ ਪੜ੍ਹੀਏ। ਦਰਸ਼ਨ ਦੇਖ ਜਿਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਖਲੋ ਕੇ ਆਖੀਏ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀ, ਮਾਲਿਕ ਮੇਰੀ ਸ਼ਰਧਾ ਪੂਰੀ ਕਰ ਦਿਓ। ਦਇਆਲ ਪੁਰਖ ਵਾਹਿਗੁਰੂ ਜੀ, ਸਤਿਗੁਰੂ ਜੀ, ਧੰਨ ਗੁਰੂ ਨਾਨਕ ਸਾਹਿਬ ਜੀ, ਦਸ਼ਮੇਸ਼ ਪਿਤਾ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਤੇ ਮਿਹਰ ਕਰੋ, ਮੇਰੇ ਮਨ ਦੀਆਂ ਸ਼ਰਧਾ ਪੂਰੀਆਂ ਕਰ ਦਿਓ। ਜੀ ਲੋੜਾਂ ਹਨ ਉਹ ਵੀ ਸਤਿਗੁਰੂ ਜੀ ਪੂਰੀਆਂ ਕਰ ਦਿਓ। ਕਿਹਨੇ ਕਰਨੀਆਂ ਨੇ ਤੁਹਾਡੇ ਤੋਂ ਬਿਨਾਂ ਲੋੜਾਂ ਪੂਰੀਆਂ? Whatever I need, ਜੋ ਕੁਝ ਮੈਨੂੰ ਚਾਹੀਦਾ ਹੈ, ਦਾਤਾ ਜੀ ਕਿਰਪਾ ਕਰੋ। ਦੋਵੇਂ ਹੱਥ ਜੋੜ ਕੇ ਅਰਦਾਸ ਕਰੀਏ ਤੇ ਅਰਦਾਸ ਕਦੀ ਪਿਆਰਿਓ ਬਿਰਥੀ ਨਹੀਂ ਜਾਂਦੀ, ਖਾਲੀ ਨਹੀਂ ਜਾਂਦੀ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰੋਂ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਘਰੋਂ ਸਭ ਕੁਝ ਮਿਲ ਜਾਂਦਾ ਹੈ ਜਦੋਂ ਉਹਨਾਂ ਦਾ ਹੁਕਮ ਮੰਨ ਲੈਂਦੇ ਹਾਂ, ਗੁਰਬਾਣੀ ਨੂੰ ਚਿੱਤ ਵਿੱਚ ਵਸਾ ਲੈਂਦੇ ਹਾਂ। ਤੇਰੇ ਜਨ ਧਿਆਵੈਂ ਇੱਕ ਮਨ ਇੱਕ ਚਿੱਤ। ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਦੁਨੀਆ ਵਿੱਚ ਕੋਈ ਦੁੱਖ ਨਹੀਂ ਮੰਗਦਾ। Everyone begs for happiness. ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ says, no one asks for suffering. ਸਭ ਨੂੰ ਸੁੱਖ ਦੀ ਆਸ ਹੈ।
ਗੁਰਬਾਣੀ ਸਾਰੀ ਸਮਝ ਲਵੇ ਤਾਂ ਬੜਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਦੀਵਾ ਬਲ ਪੈਂਦਾ ਹੈ ਅੰਦਰ ਕਿ ਬਹੁਤੇ ਸੁਖਿਆਂ ਸੁੱਖਾਂ ਨਾਲ ਵੀ ਕੋਈ ਸੁੱਖ ਨਹੀਂ ਹੁੰਦਾ। ਸੁੱਖ ਹੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਪਰ ਮਨਮੁਖਤਾ ਵਾਲਾ ਮਨ ਜਿਹੜਾ ਹੈ, ਇਹ ਮੰਗਦਾ ਹੀ ਰਹਿੰਦਾ ਹੈ। ਗੁਰੂ ਘਰ ਜਾਈਏ, ਨਾਮ ਜਪੀਏ, ਆਪਣੇ ਮਨ ਨੂੰ ਸਾਧ ਲਈਏ, ਜਿਵੇਂ ਭਾਂਡੇ ਸਾਧ ਲਈਦੇ ਨੇ, ਕੱਪੜੇ ਧੋ ਧਾ ਕੇ ਸਾਧ ਸੁੱਧ ਕਰ ਲਈਦੇ ਨੇ। ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰਾਂ ਨੇ ਫਰਮਾਨ ਕੀਤੇ ਹਨ। ਕੁਐਸਚਨ ਵੀ ਹੈ, ਸਾਧ ਕੌਣ ਹੈ? ਤੇ ਆਪਾਂ ਪੜ੍ਹਦੇ ਹੁੰਦੇ ਹਾਂ, ਆਪਣੇ ਸਾਰਿਆਂ ਵਾਸਤੇ ਹੈ ਗੁਰਬਾਣੀ। ਸਾਧ ਨਾਮ, ਸਾਧ ਕਿਹਦਾ ਨਾਮ ਹੈ? ਨਿਰਮਲਤਾ ਕੇ ਕਰਮ, ਜਿਹਦੇ ਕਰਮ ਨਿਰਮਲ ਹਨ, ਡੀਡਸ ਨਿਰਮਲ ਹਨ। ਕਰਮਾਂ ਦਾ ਫਲ ਆਪਣਾ ਆਪਣਾ ਹੈ, ਕਰਮੀ ਆਪੋ ਆਪਣੇ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਧ ਨਾਮ ਨਿਰਮਲਤਾ ਕੇ ਕਰਮ। ਸਤਿਗੁਰੂ ਜੀ ਸਾਰਿਆਂ ਨੂੰ ਸਮਝਾਉਂਦੇ ਹਨ, ਜੋ ਜੋ ਵੀ ਗੁਰਬਾਣੀ ਪੜ੍ਹਦੇ ਹਨ, ਸੁਣਦੇ ਹਨ। ਭਾਈ ਗੁਰਬਾਣੀ ਤੋਂ ਕੋਈ ਗਿਆਨ ਲੈ ਲਵੋ। ਜਿਵੇਂ ਭਾਈ ਲਾਲੋ ਜੀ ਨੂੰ ਕਿਹਾ ਸੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੋ ਗੁਰਬਾਣੀ ਦਾ ਗਿਆਨ ਹੈ ਭਾਈ ਲਾਲੋ, ਉਹ ਗਿਆਨ ਤੂੰ ਅੱਗੇ ਵੀ ਵੰਡਣਾ ਹੈ ਤੇ ਆਪਣੇ ਮਨ ਤੇ ਵੀ ਵਸਾਉਣਾ ਹੈ। ਉਸ ਗਿਆਨ ਦਾ ਦੀਵਾ ਬਾਲਣਾ ਹੈ ਆਪਣੇ ਅੰਦਰ। ਦੀਵਾ ਬਲੇ ਅੰਧੇਰਾ ਜਾਏ। ਹਨੇਰੇ ਕਮਰੇ ਵਿੱਚ, ਹਨੇਰ ਕੋਠੜੀ ਵਿੱਚ ਜਦੋਂ ਦੀਵਾ ਜਗਾ ਦੇਈਦਾ ਹੈ, ਚਾਨਣਾ ਹੋ ਜਾਂਦਾ ਹੈ। ਇਹ ਮਨ ਵੀ ਹਨੇਰ ਕੋਠੜੀ ਹੈ। ਪਾਪ ਕਰ ਕਰਕੇ, ਗੁਨਾਹ ਕਰ ਕਰਕੇ, ਭੁੱਲਾਂ ਕਰ ਕਰਕੇ, ਗਲਤੀਆਂ ਕਰ ਕਰਕੇ, ਚੁਗਲੀਆਂ ਕਰ ਕਰਕੇ, ਨਿੰਦਿਆ ਸੁਣ ਸੁਣ ਕੇ, ਜੀਭ ਤੋਂ ਝੂਠ ਬੋਲ ਬੋਲ ਕੇ, ਅੱਖਾਂ ਨਾਲ ਮਾੜਾ ਦੇਖ ਦੇਖ ਕੇ, ਪੈਰਾਂ ਨਾਲ ਮਾੜੇ ਪਾਸੇ ਜਾ ਜਾ ਕੇ ਹਨੇਰਾ ਹੋ ਗਿਆ ਹੈ। ਨਿਰਮਲ ਕਰਮ ਕਰਾਂਗੇ, ਗੁਰਬਾਣੀ ਦਾ ਗਿਆਨ ਜਿਹੜਾ ਹੈ ਉਹਦਾ ਦੀਵਾ ਜਗਾ ਲਵਾਂਗੇ ਤਾਂ ਮਨ ਪਿਓਰ ਹੋ ਜਾਏਗਾ, ਪਵਿੱਤਰ ਹੋ ਜਾਏਗਾ। ਜਦੋਂ ਮਨ ਪਵਿੱਤਰ ਹੋ ਜਾਏਗਾ ਤੇ ਫਿਰ ਨਾਮ ਜਪ ਸਕਾਂਗੇ, ਫਿਰ ਕਹਿ ਸਕਾਂਗੇ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਪਣੇ ਮਨ ਨੂੰ ਕਹਿ ਸਕਦੇ ਹਾਂ, ਜਪ ਮਨ ਸਤਨਾਮ ਸਦਾ ਸਤਨਾਮ।
ਕਿਰਤਮ ਨਾਮ ਕਥੇ ਤੇਰੀ ਜਿਹਬਾ, ਸਤਨਾਮ ਤੇਰਾ ਪਰਾ ਪੂਰਬਲਾ। ਬੜੇ ਨਾਮ ਹਨ ਅਕਾਲ ਪੁਰਖ ਜੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਕਾਲ ਅਕਾਲ ਜਪਾਇਆ ਹੈ। ਗੁਰੂ ਘਰਾਂ ਵਿੱਚ ਜੈਕਾਰੇ ਛੱਡੇ ਜਾਂਦੇ ਹਨ, ਬੋਲੇ ਸੋ ਨਿਹਾਲ। ਸਾਰੀਆਂ ਸੰਗਤਾਂ ਰਲ ਕੇ ਬੋਲਦੀਆਂ ਹਨ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਸੱਚੇ ਹਨ। What is the meaning of saint? ਧੰਨ ਗੁਰੂ ਗ੍ਰੰਥ ਸਾਹਿਬ ਜੀ says, ਨਿਰਮਲਤਾ ਕੇ ਕਰਮ, whose deeds are good and pure. ਗੁਰੂ ਘਰ ਜਾ ਕੇ ਮਿੱਠਾ ਬੋਲਣਾ ਹੈ, ਬਾਹਰ ਵੀ ਮਿੱਠਾ ਬੋਲਣਾ ਹੈ। ਇਹ ਨਹੀਂ ਕਿ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਮਿੱਠਾ ਮਿੱਠਾ ਸਾਰਿਆਂ ਨਾਲ ਬੋਲਦੇ ਰਹੇ ਜਾਂ ਬਾਹਰ ਵੀ ਆਪਣੇ ਕੰਮਾਂ ਕਾਰਾਂ ਤੇ ਮਨ ਹੋਰ, ਮੁਖ ਹੋਰ, ਉੱਤੋਂ ਹੋਰ, ਅੰਦਰੋਂ ਹੋਰ, ਬਾਹਰੋਂ ਹੋਰ। ਮਨ ਸਾਫ਼ ਹੋਵੇ, ਜੀਭ ਵੀ ਸਾਫ਼ ਹੋਵੇ, ਜਿਵੇਂ ਸਾਫ਼ ਸੁੱਚੇ ਬੋਲ ਬੋਲੇ, ਮਿੱਠੇ ਬੋਲ ਬੋਲੇ। ਕੱਪੜੇ ਅਗਰ ਹੋਲੀ ਹਨ, if clothes are holy and mind is dirty, it's not good. ਕੱਪੜੇ ਹੋਲੀ ਹਨ, ਧਾਰਮਿਕ ਹਨ, ਪਰ ਮਨ ਫਿਲਥੀ ਹੈ, ਡਰਟੀ ਹੈ, ਪੋਲੂਟਡ ਹੈ, ਇਹ ਤੇ ਚੰਗਾ ਨਾ ਹੋਇਆ ਨਾ। ਕੱਪੜਿਆਂ ਦੇ ਨਾਲ ਰੱਬ ਨੂੰ ਯਾਦ ਕਰਨਾ ਹੈ ਕਿ ਇਹ ਰੱਬ ਵਾਲੇ ਕੱਪੜੇ ਹਨ। ਇਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਰੂਪ ਦਿੱਤਾ ਹੈ, ਖਾਲਸਾ ਮੇਰੋ ਰੂਪ ਹੈ ਖਾਸ। ਤੇ ਧੰਨ ਧੰਨ ਦਸ਼ਮੇਸ਼ ਪਿਤਾ ਜੀ ਨੇ ਹੁਕਮ ਕੀਤੇ ਹਨ, ਖਾਲਸੇ ਮੈਂ ਹਉ ਕਰੋ ਨਿਵਾਸ, ਮੇਰਾ ਨਿਵਾਸ ਖਾਲਸੇ ਦੇ ਵਿੱਚ ਹੈ। ਕਰਮ ਨਿਰਮਲ ਕਰਨੇ ਹਨ, ਕੰਮ ਨਿਰਮਲ ਚੰਗੇ ਕਰਨੇ ਹਨ। ਜਿਵੇਂ ਨਿਰਮਲ ਪਾਣੀ ਹੁੰਦਾ ਹੈ, ਨਿਰ ਮਲ, ਵਿਦਆਊਟ ਫਿਲਥ। ਸਾਧ ਨਾਮ ਨਿਰਮਲਤਾ ਕੇ ਕਰਮ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ says, whose deeds are good are and pure. ਉਹਦਾ ਨਾਮ ਸਾਧ ਹੈ। ਗੁਰੂ ਘਰ 'ਚ ਮਿੱਠਾ ਬੋਲਣਾ ਹੈ, ਅੰਮ੍ਰਿਤ ਬਾਣੀ ਗੁਰ ਕੀ ਮਿੱਠੀ ਨੂੰ ਸੁਣਨਾ ਹੈ ਤੇ ਆਪਣੀ ਰਸਨਾ ਦੇ ਨਾਲ ਗੱਲਾਂ ਬਾਤਾਂ ਵਿੱਚ ਅੰਦਰੋਂ ਬਾਹਰੋਂ ਮਿੱਠੀਆਂ ਕਰਨੀਆਂ ਹਨ। ਮਨ ਵੀ ਉਹੀਓ ਹੋਵੇ, ਜ਼ਬਾਨ ਤੋਂ ਵੀ ਉਂਝ ਹੀ ਉਹੀਓ ਬੋਲਿਆ ਜਾਵੇ। ਮਨ ਵੀ ਸੱਚਾ ਹੋਵੇ, ਬੋਲ ਵੀ ਸੱਚੇ ਹੋਣ। ਕਈ ਵਾਰੀ ਓਏ ਹਾਜ਼ਰ ਮਿੱਠਾ ਬੋਲਦੇ, ਕਈ ਵਾਰੀ ਹਾਜ਼ਰੀ ਵਿੱਚ ਤੇ ਮਿੱਠਾ ਬੋਲਦੇ ਹਾਂ। When Guru's house is present, ਉਹ ਲੋਕ ਜਾਂ ਅਸੀਂ ਲੋਕ ਜਾਂ ਸਾਰਿਆਂ ਨੂੰ ਕਹਿੰਦੀ ਹੈ ਗੁਰਬਾਣੀ, ਸਮਝਾਉਂਦੀ ਹੈ, ਦੇ ਸਪੀਕ ਸਵੀਟਲੀ। ਤੇ ਜਦੋਂ ਬਾਹਰ ਚਲੇ ਗਏ ਫਿਰ ਉਹੀਓ ਲੜਾਈਆਂ ਝਗੜੇ, ਝਗੜਾ ਕਰਦੇ ਆ ਅਨਦਿਨ ਗੁਜ਼ਰੇ, ਦੁਸ਼ਮਣੀਆਂ ਮਨ ਵਿੱਚ, ਮਨ ਦੂਸ਼ਿਤ ਹੋ ਗਿਆ ਦੋਸ਼ਾਂ ਵਾਲੇ ਮਾੜੇ ਕੰਮ ਕਰ ਕਰਕੇ, ਦੂਜਿਆਂ ਦੀ ਨਿੰਦਿਆ ਘੋਲ ਘੋਲ ਕੇ ਘੋਲ ਘੋਲ ਕੇ ਜ਼ਬਾਨ ਨਾਲ ਇਕੱਠੇ ਬਹਿ ਕੇ ਡੇਰਾ ਲੱਗਾ ਹੋਇਆ ਕਈਆਂ ਦਾ ਇਕੱਠਿਆਂ ਦਾ, ਤੇ ਨਿੰਦਿਆ ਘੋਲ ਘੋਲ ਕੇ ਕੀਤੀ ਜਾ ਰਹੀ ਹੈ। ਜਿਵੇਂ ਕਿਸੇ ਜੱਗ ਵਿੱਚ ਪਾਣੀ ਵਿੱਚ ਪਾ ਕੇ ਕੁਝ ਘੋਲ ਘੋਲ ਕੇ ਹਿਲਾਈਦਾ ਹੈ, ਤਿਵੇਂ ਅੰਦਰੋਂ ਹਰ ਕੋਈ ਬੈਠਾ ਹੋਇਆ ਘੋਲ ਘੋਲ ਕੇ ਨਿੰਦਿਆ ਪਿਆ ਕੱਢਦਾ ਹੈ, ਦੂਜੇ ਦੀ ਮੈਲ ਪਿਆ ਧੋਂਦਾ ਹੈ। ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੇ ਮੁਖ ਘੋਲੇ। ਅੰਦਰਲੀ ਜ਼ਹਿਰ ਜਿਹੜੀ ਹੈ, ਵਿਸ ਜਿਹੜੀ ਹੈ, ਪੋਇਜ਼ਨ ਜਿਹੜਾ ਹੈ, ਘੋਲ ਘੋਲ ਕੇ ਬੰਦਾ ਕਈ ਵਾਰੀ ਗੁਰੂ ਤੋਂ ਟੁੱਟਾ ਹੋਇਆ, ਗੁਰੂ ਤੋਂ ਦੂਰ ਹੋਇਆ ਹੋਇਆ ਇਸ ਜ਼ਬਾਨ ਨਾਲ ਆਪਣੇ ਬੋਲ ਜ਼ਹਿਰ ਭਰੇ ਬਾਹਰ ਕੱਢਦਾ ਹੈ, ਦੂਜਿਆਂ ਦੇ ਦਿਲ ਦੁਖਾ ਦਿੰਦਾ ਹੈ। ਇਸ ਤੋਂ ਬਚਣਾ ਹੈ। When went out, then the poisoners speak. ਸਾਡੀ ਬੋਲੀ ਜ਼ਹਿਰ ਵਰਗੀ ਨਾ ਹੋਵੇ। ਭਾਵੇਂ ਵਾਹਿਗੁਰੂ ਆਪ ਭੁਲਾ ਦਿੰਦੇ ਨੇ, ਆਪਣੇ ਕਰਮਾਂ ਦੀ ਖੇਡ ਹੈ ਨਾ, ਆਪ ਭੁਲਾਇਆ ਆਪੇ ਮਤ ਦੇਵੇ। God himself forgets us and God himself gives us intelligence. ਉਹੀਓ ਮੱਤ ਦੇਣ ਵਾਲੇ ਨੇ, ਉਹੀਓ ਭੁਲਾਉਣ ਵਾਲੇ ਨੇ। ਤਾਈਓ ਤੇ ਅਰਦਾਸ ਕਰੀਦੀ ਹੈ, ਸਤਿਗੁਰੂ ਜੀ ਸਾਨੂੰ ਆਪਣੇ ਲੜ ਲਾ ਲਓ, ਸਤਿਗੁਰੂ ਜੀ ਸਾਨੂੰ ਨਾ ਭੁਲਾਇਓ, ਆਪਣੇ ਚਰਨਾਂ ਦੇ ਵਿੱਚ ਰੱਖਿਓ। ਐਵੇਂ ਥੋੜ੍ਹੀ ਹੱਥ ਜੋੜ ਕੇ ਖੜੇ ਰਹੀਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ। ਉਹ ਮਿਹਰ ਕਰ ਦਿੰਦੇ ਨੇ, ਉਹ ਕਿਰਪਾ ਕਰ ਦਿੰਦੇ ਨੇ, ਭੁੱਲਣ ਤੋਂ ਬੰਦਾ ਬਚ ਜਾਂਦਾ ਹੈ, ਸੇਵਾ ਸਿਮਰਨ ਵਿੱਚ ਲੱਗ ਜਾਂਦਾ ਹੈ, ਗੁਰੂ ਗੁਰੂ ਘਰਾਂ ਵਿੱਚ ਝਾੜੂ ਮਾਰਦਾ ਹੈ, ਪੋਚੇ ਮਾਰਦਾ ਹੈ, ਸਫਾਈਆਂ ਕਰਦਾ ਹੈ, ਕੜਾਹ ਪ੍ਰਸ਼ਾਦ ਬਣਾਉਂਦਾ ਹੈ, ਕਰਸ਼ਾ ਕੜਾਹ ਪ੍ਰਸ਼ਾਦ ਵੰਡਦਾ ਹੈ, ਚੌਰ ਸਾਹਿਬ ਦੀ ਸੇਵਾ ਕਰਦਾ ਹੈ, ਗੁਰੂ ਘਰ ਵਿੱਚ ਚਦਰਾਂ ਦੀ ਸੇਵਾ ਕਰਦਾ ਹੈ, ਸਾਧ ਸੰਗਤ ਵਿੱਚ ਆ ਕੇ ਲੰਗਰ ਦੀ ਸੇਵਾ ਕਰਦਾ ਹੈ। ਕਿੰਨੀਆਂ ਸੇਵਾਵਾਂ ਹਨ, ਉਹ ਸਾਰਿਆਂ ਵਿੱਚ ਵਾਹਿਗੁਰੂ ਜੀ ਨੂੰ ਤੱਕਦਾ ਹੈ। ਗੁਰਬਾਣੀ ਦੀ ਪੰਕਤੀ ਮਨ ਵਿੱਚ ਵਸਾ ਲੈਂਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਮੇਰੇ ਹਰ ਪ੍ਰਭ ਜੀ, ਮੇਰੇ ਵਾਹਿਗੁਰੂ ਜੀ, ਮੇਰੇ ਅਕਾਲ ਪੁਰਖ ਜੀ, ਮੇਰੇ ਨਿਰੰਕਾਰ ਜੀ ਸੰਗਤ ਵਿੱਚ ਹੀ ਤੇ ਵਸਦੇ ਨੇ।
ਜਦੋਂ ਇੱਦਾਂ ਦਾ ਮਨ ਹੋ ਜਾਂਦਾ, ਫਿਰ ਨਾਮ ਜਪਣ ਲੱਗ ਪੈਂਦਾ ਹੈ, ਅਸੀਂ ਸਿਮਰਨ ਕਰਨ ਲੱਗ ਪੈਂਦੇ ਹਾਂ, ਸਤਨਾਮ ਸ੍ਰੀ ਵਾਹਿਗੁਰੂ। ਦੂਜਿਆਂ ਨੂੰ ਵੀ ਕਹਿਣ ਲੱਗ ਪੈਂਦੇ ਹਾਂ, ਭਾਈ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਇਸ ਤਨ ਵਿੱਚ, ਬਾਡੀ ਵਿੱਚ, ਦੇਹ ਵਿੱਚ, ਸਰੀਰ ਵਿੱਚ ਜਿਹੜੇ ਕਲਹ ਕਲੇਸ਼ ਹਨ, ਦੇਹ ਰੂਪੀ ਸਲੇਟ ਤੋਂ, ਬਲੈਕ ਬੋਰਡ ਤੋਂ ਸਾਰੇ ਮਿਟਾ ਦਿਓ। ਮਨ ਨੂੰ ਗਿੱਲਾ ਕਰ ਕੋ ਗੁਰੂ ਦੇ ਪਿਆਰ ਵਿੱਚ, ਹੰਝੂ ਕਿਰ ਜਾਣ ਅੱਖਾਂ ਵਿੱਚੋਂ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਅੱਖਾਂ ਵਿੱਚ ਪਾਣੀ ਆ ਜਾਵੇ, ਜਲ ਆ ਜਾਵੇ, ਜਿਵੇਂ ਕੋਈ ਧੀ ਪੁੱਤਰ ਕਿਤੇ ਚਲਾ ਜਾਵੇ, ਦੂਰ ਹੋ ਜਾਵੇ ਤੇ ਬੰਦਾ ਰੋਣ ਲੱਗ ਪੈਂਦਾ ਹੈ। ਗੁਰੂ ਵਾਸਤੇ ਵੀ ਇੱਦਾਂ ਰੋਣਾ ਅੱਖਾਂ ਚੋਂ ਨਿਕਲੇ, ਇੰਨਾ ਪਿਆਰ ਹੋਵੇ ਤੇ ਨਾਮ ਜਪੇ ਪ੍ਰਮਾਤਮਾ ਦਾ। So we should always chant the name of God, ਸੱਚ ਗੋਡ। ਉਸ ਵਾਹਿਗੁਰੂ ਦਾ ਨਾਮ ਅੰਦਰ ਵਸ ਜਾਵੇ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਜੋ ਗੁਰਬਾਣੀ ਦੇ ਹੁਕਮ ਹਨ, ਤਜ ਨਿੰਦਾ ਹਉਮੈ ਹੰਕਾਰ, ਐ ਮਨਾ ਹੰਕਾਰ ਛੱਡ ਦੇ, ਨਿੰਦਿਆ ਛੱਡ ਦੇ, ਮੈਂ ਮੈਂ ਕਰਨਾ ਛੱਡ ਦੇ, ਨਹੀਂ ਤੇ ਬੱਕਰੇ ਵਾਂਗੂ ਸਿਰ ਲਹਿ ਜਾਏਗਾ। ਫਿਰ ਸਾਰੀ ਜ਼ਿੰਦਗੀ ਮੁੜ ਕੇ ਭਾਵੇਂ ਗੁਰੂ ਘਰਾਂ ਵਿੱਚ ਉਸੇ ਚਮੜੀ ਦੇ ਖਲੜੀ ਦੇ ਤਬਲੇ ਬਣਦੇ ਹਨ, ਤੂੰ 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 ਕਰਦੇ ਪਏ ਹਨ। So always understand your mind. Do not slander anyone. Do not be proud of anything. Do not be ego. ਹੰਕਾਰ ਨਾ ਹੋਵੇ, ਈਗੋ ਨਾ ਹੋਵੇ, ਹੰਕਾਰ ਨਾ ਹੋਵੇ, ਈਗੋ ਨਾ ਹੋਵੇ। ਗੁਰਬਾਣੀ ਦੀ ਸਮਝ ਪੈ ਜਾਵੇ, ਮੇਰੇ ਮਨ ਤਜ ਨਿੰਦਾ ਹਉਮੈ ਹੰਕਾਰ। It is very important to keep the fear of God always in, ਸਾਰਿਆਂ ਨੂੰ ਕਹਿੰਦੇ ਹਨ, your mind. ਤਾਂ ਜ਼ਿੰਦਗੀ ਪਿਆਰਿਓ ਸਫਲ ਹੁੰਦੀ ਹੈ, ਤਾਂ ਮੈਲਾ ਮਨ ਉੱਜਲ ਹੋ ਜਾਂਦਾ ਹੈ। ਗੁਰੂ ਦੀ ਹਾਜ਼ਰੀ ਵਿੱਚ ਵੀ ਮਿੱਠੇ ਬੋਲਣਾ ਹੈ, ਬਾਹਰ ਵੀ ਮਿੱਠੇ ਬੋਲਣਾ ਹੈ, ਬੱਚਿਆਂ ਨਾਲ, ਘਰ ਪਰਿਵਾਰ ਵਿੱਚ ਵੀ। ਐਵੇਂ ਨਹੀਂ ਕਹੀ ਜਾਣਾ ਮਾਇਆ ਮਾੜੀ ਹੈ, ਮਾਇਆ ਮਾੜੀ ਹੈ। ਇਹ ਮਾਇਆ ਤੇ ਮੋਹ ਮਮਤਾ ਮਾਂ ਦੇ ਦਿਲ ਵਿੱਚ ਪਾ ਦਿੱਤੀ ਹੈ, ਤਾਂ ਹੀ ਤੇ ਨਿਆਣਿਆਂ ਨੂੰ, ਬਾਲਾਂ ਨੂੰ ਚੁੱਕੀ ਫਿਰਦੀ ਹੈ, ਦੁੱਧ ਪਿਆਉਂਦੀ ਹੈ, ਰੋਟੀ ਤਵੇ ਤੇ ਹੁੰਦੀ ਰਸੋਈ ਵਿੱਚ, ਖਿਆਲ ਆਪਣੇ ਬੱਚੇ ਵੱਲ ਹੁੰਦਾ ਹੈ। ਇਹ ਮਾਇਆ ਮੋਹ ਜਿਹੜੀ ਹੈ ਨਾ, ਇਹ ਰੱਬ ਨੇ ਆਪ ਹੀ ਬਣਾਈ ਹੈ। ਮਾਇਆ ਮੋਹ ਮੇਰੇ ਪ੍ਰਭ ਕੀਨਾ। ਇਹ ਮਾਇਆ ਤੇ ਮੋਹ ਮਾਲਕ ਨੇ ਆਪ ਹੀ ਬਣਾਇਆ ਹੈ। ਦਾਸ ਹਮੇਸ਼ਾ ਆਪ ਜੀ ਨੂੰ ਸੁਣਾਇਆ ਕਰਦਾ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ, ਮਾਇਆ ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਮੋਹ ਵੀ ਵਾਹਿਗੁਰੂ ਨੇ ਆਪ ਹੀ ਬਣਾਇਆ ਹੈ। ਮੋਹ ਨਾ ਹੋਵੇ ਤੇ ਬੱਚਿਆਂ ਨੂੰ ਪਾਲੇ ਕੌਣ, ਸੰਭਾਲੇ ਕੌਣ? ਮੋਹ ਨਾ ਹੋਵੇ ਤੇ ਆਪਣੇ ਮਾਂ ਪਿਓ ਦੇ ਕੋਲ ਬੁੱਢਿਆਂ ਹੋਇਆਂ ਨੂੰ ਪੁੱਛਣ ਕੌਣ ਆਵੇ? ਮੋਹ ਕਰਕੇ ਬੱਚੇ ਆਉਂਦੇ ਹਨ। ਇੱਥੇ ਵੀ ਇਹਨਾਂ ਕੰਟਰੀਆਂ ਵਿੱਚ ਵੀ ਜਦੋਂ ਕੋਈ ਫਾਦਰ ਡੇ ਆਉਂਦਾ ਹੈ, ਮਦਰ ਡੇ ਆਉਂਦਾ ਹੈ, ਦੇਖਦੇ ਹਾਂ ਸਾਰੇ ਫੁੱਲ ਚੁੱਕੀ ਫਿਰਦੇ ਨੇ। ਭਾਵੇਂ ਮਾਂ ਪਿਓ ਕਿਤੇ ਵੀ ਰਹਿੰਦੇ ਹੋਣ, ਹੋਮ ਵਿੱਚ ਐਵਰੀਵੇਅਰ, ਉਹ ਫੁੱਲ ਲੈ ਕੇ ਜਾਂਦੇ ਹਨ, ਕਿਉਂਕਿ ਮੋਹ ਜਾਗ ਪੈਂਦਾ ਹੈ ਕਿ ਸਾਡੇ ਮਾਂ ਪਿਓ ਜਿਉਂਦੇ ਹਨ। ਇਸੇ ਤਰ੍ਹਾਂ ਆਪਣੇ ਮਾਂ ਪਿਓ ਵਾਹਿਗੁਰੂ ਜੀ ਵੀ ਹਨ, ਉਹਨਾਂ ਦੇ ਚਰਨਾਂ ਵਿੱਚ ਵੀ ਫੁੱਲ ਲੈ ਕੇ ਆਉਣੇ ਹਨ। ਆਉਂਦੀਆਂ ਨੇ ਸੰਗਤਾਂ ਫੁੱਲਾਂ ਦੇ ਗੁਲਦਸਤੇ ਸੋਹਣੇ ਸੋਹਣੇ ਲੈ ਕੇ, ਮੁੜ ਕੇ ਗੁਲਦਸਤਿਆਂ ਨੂੰ ਧੋ ਕੇ ਉਹਨਾਂ ਵਿੱਚ ਸਜਾ ਕੇ ਫਿਰ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੰਦੇ ਹਨ। ਇਹ ਮੋਹ ਮਾਇਆ ਸਭ ਰੱਬ ਨੇ ਬਣਾਈ ਹੈ। ਦਾਤਾਰ ਪਾਤਸ਼ਾਹ ਮਹਾਰਾਜ ਜੀ ਹਮੇਸ਼ਾ ਕਹਿੰਦੇ ਨੇ, ਫਿੱਕਾ ਨਹੀਂ ਬੋਲਣਾ। ਨਾਨਕ ਫਿੱਕੈ ਬੋਲੇ ਤਨ ਮਨ ਫਿੱਕਾ ਹੋਏ। ਜਦੋਂ ਫਿੱਕੇ ਫੇਕ ਲਫ਼ਜ਼ ਕਵਾਂਗੇ, ਮਾੜੇ ਬੋਲ ਬੋਲਾਂਗੇ, ਆਪਣਾ ਵੀ ਤਨ ਮਨ ਫਿੱਕਾ ਹੋ ਜਾਂਦਾ ਹੈ। ਦਾਤਾਰ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਕੀਰਤਨ ਜਿਹੜਾ ਹੈ ਮਨ ਨੂੰ ਜੋੜ ਦਿੰਦਾ ਹੈ। ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਲੋਕ ਨਵੀਆਂ ਨਵੀਆਂ ਤਰਜ਼ਾਂ ਨਾਲ ਬੇਸ਼ੱਕ ਸੁਣਦੇ ਹਨ, ਪਰ ਗੁਰਬਾਣੀ ਦੇ ਹੁਕਮ ਹਨ, ਭਾਈ ਪਿਆਰਿਓ, ਰੱਬੀ ਬਾਣੀ ਦਾ ਪਵਿੱਤਰ ਕੀਰਤਨ ਜੋ ਹਰਿਮੰਦਰ ਸਾਹਿਬ ਦੇ ਵਿੱਚ ਹੋ ਰਿਹਾ ਹੈ, ਉਹ ਤਾਂ ਬ੍ਰਹਮ ਵਿਚਾਰ ਹੈ। ਲੋਕ ਜਾਣੈ ਇਹੋ ਗੀਤ ਹੈ। ਸਮੇਂ ਦਾ, ਵੇਲੇ ਦਾ, ਟਾਈਮ ਦਾ ਕੋਈ ਰੰਗ ਇਹੋ ਜਿਹਾ ਹੋ ਗਿਆ ਹੈ, ਪਰ ਜੋ ਗੁਰਬਾਣੀ ਦੇ ਵਿੱਚ ਹੁਕਮ ਹਨ, ਬ੍ਰਹਮ ਵਿਚਾਰ ਜਿਹੜੀ ਹੈ, ਪਹਿਲੇ ਸਮੇਂ ਦੇ ਰਾਗੀ ਸਿੰਘ ਇੱਕ ਪੰਕਤੀ ਨੂੰ ਅਗੇਨ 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 ਕਹਿ ਕੇ ਜਿੰਨਾ ਚਿਰ ਮਨ ਵਿੱਚ ਨਹੀਂ ਸੀ ਬਹਿ ਜਾਂਦੀ, ਓਨਾ ਚਿਰ ਅੱਗੇ ਨਹੀਂ ਸਨ ਤੁਰਦੇ ਹੁੰਦੇ ਪੁਰਾਤਨ ਸਮੇਂ ਦੇ ਰਾਗੀ। ਹੁਣ ਵੀ ਦਰਬਾਰ ਸਾਹਿਬ ਦੇ ਵਿੱਚ ਮਹਾਂਪੁਰਖ ਜਿਹੜੇ ਗੁਰੂ ਦੇ ਪਿਆਰੇ ਰਾਗੀ ਸਿੰਘ ਹਨ, ਬੜਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਮਨ ਵਿੱਚ ਗੁਰਬਾਣੀ ਦਾ ਗਿਆਨ ਵਸ ਜਾਵੇ।
ਜਦੋਂ ਗਿਆਨ ਵਸ ਜਾਂਦਾ ਹੈ, ਦੀਵਾ ਬਲ ਪੈਂਦਾ ਹੈ, ਅੰਧੇਰਾ ਚਲਾ ਜਾਂਦਾ ਹੈ। ਬਲਿਆ ਗੁਰ ਗਿਆਨ ਅੰਧੇਰ ਬਿਨਸਿਆ। ਜਦੋਂ ਗਿਆਨ ਦਾ ਦੀਵਾ ਬਲਿਆ, ਵਿਆਹ ਵੇਲੇ ਸ਼ਬਦ ਪੜ੍ਹੀਦੇ ਨੇ, ਬਲਿਆ ਗੁਰ ਗਿਆਨ ਅੰਧੇਰ ਬਿਨਸਿਆ, ਹਰ ਰਤਨ ਪਦਾਰਥ ਲਾਥਾ। ਹਉਮੈ ਰੋਗ ਚਲਾ ਜਾਂਦਾ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਧਾ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਇਆ। ਉਹ ਵਰ ਪਾ ਲਈਦਾ ਹੈ ਜਿਹੜੇ ਅਕਾਲ ਪੁਰਖ ਜੀ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਸੀਂ ਜੰਮਣ ਮਰਨ ਵਿੱਚ ਹਾਂ, ਪਰ ਅਕਾਲ ਪੁਰਖ ਵਾਹਿਗੁਰੂ ਜੀ ਜੰਮਣ ਮਰਨ ਤੋਂ ਰਹਿਤ ਹਨ। ਅਸੀਂ ਜੂਨੀਆਂ ਵਿੱਚ ਆ ਸਕਦੇ ਹਾਂ, ਚੁਰਾਸੀ ਲੱਖ ਜੂਨੀਆਂ ਵਿੱਚ, ਉਹ ਅਜੂਨੀ ਸੈਭੰ ਹਨ, ਜੂਨੀਆਂ ਤੋਂ ਰਹਿਤ ਹਨ। ਲੋਕ ਜਾਣੇ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਗੁਰਬਾਣੀ ਤਾਂ ਬ੍ਰਹਮ ਦਾ ਵਿਚਾਰ ਹੈ। ਸਾਡਾ ਅਸੀਂ ਕੀ ਹਾਂ, ਕੌਣ ਹਾਂ, ਕਿੱਥੋਂ ਆਏ ਹਾਂ, ਕਿੱਥੇ ਜਾਣਾ, ਅਸੀਂ ਕਿਵੇਂ ਦੁਨੀਆ 'ਚ ਰਹਿਣਾ, ਕਿਵੇਂ ਗੁਰੂ ਦੀ ਸੇਵਾ ਕਰਨੀ ਹੈ, ਕਿਵੇਂ ਮਨ ਨੂੰ ਨਿਰਮਲ ਰੱਖਣਾ ਹੈ, ਕਿਵੇਂ ਸਾਰਿਆਂ ਨਾਲ ਪਿਆਰ ਕਰਨਾ ਹੈ, ਗੁਰਬਾਣੀ ਤਾਂ ਸਾਨੂੰ ਇਹ ਸਿਖਾਉਂਦੀ ਹੈ। ਗੁਰਬਾਣੀ ਤੇ ਵੈਰ ਵਿਰੋਧ ਕਰਨ ਵਾਸਤੇ ਦੱਸਦੀ ਨਹੀਂ। ਉਹ ਤਾਂਹੀਓ ਤੇ ਕਹਿੰਦੇ ਨੇ ਗੁਰੂ ਘਰ ਜਾਓ, ਸ਼ਬਦ ਸੁਣੋ ਨਾ ਕੋ ਬੈਰੀ, ਨਹੀਂ ਬਿਗਾਨਾ ਸਗਲ ਸੰਗ ਹਮਕੋ ਬਨਿਆਈ। ਸਾਰਿਆਂ ਨਾਲ ਬਣ ਆਉਂਦੀ ਹੈ। ਗੁਰੂ ਸਾਹਿਬਾਂ ਗੁਰੂ ਸਾਹਿਬਾਂ ਨੇ ਵੀ ਸੰਗਤ ਪੰਗਤ ਇਕੱਤਰ ਕਰ ਦਿੱਤੀ। ਜੋ ਗੁਰੂ ਉਪਦੇਸ਼ ਦਿੰਦੇ ਹਨ, ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕਰਨੇ। ਗੁਰਸਿੱਖਾਂ ਨੇ ਆਪਣੇ ਸਿੱਖਾਂ ਨੇ ਕੰਨਾਂ ਦੇ ਨਾਲ ਉਸ ਉਪਦੇਸ਼ ਨੂੰ ਸੁਣ ਕੇ ਅੰਦਰ ਵਸਾ ਲਿਆ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉਹ ਬਚਾ ਲਏ ਸਾਰੇ ਨਾਮ ਜਪਾ ਜਪਾ ਕੇ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਜਿਹੜੇ ਸੱਚੇ ਵਾਹਿਗੁਰੂ ਦੇ ਦਰ ਤੇ ਜਾ ਕੇ ਜਿਨ੍ਹਾਂ ਨੂੰ ਸ਼ਾਬਾਸ਼ੀ ਮਿਲ ਸਕੇ। ਨਾਨਕ ਉਬਰੇ ਜਪ ਹਰੀ, ਨਾਨਕ ਉਬਰੇ ਜਪ ਦਰ ਸੱਚੈ ਸਾਬਾਸ। ਦਾਤਾਰ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ ਹਨ, ਨਾਨਕ ਉਬਰੈ ਜਪ। ਜਪ ਕਿਹਦਾ ਕਰਨਾ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ।
ਉਬਰੈ, ਰੋੜਿਆ ਜਾਂਦਾ ਬੰਦਾ ਬਚ ਜਾਂਦਾ ਹੈ ਜਪ ਜਪ ਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਦਰਗਾਹ ਵਿੱਚ ਵਾਹਿਗੁਰੂ ਦੇ ਦਰ ਤੇ ਵੀ ਸ਼ਾਬਾਸ਼ੀ ਮਿਲਦੀ ਹੈ, ਸੱਚੇ ਵਾਹਿਗੁਰੂ ਦੇ ਦਰ ਤੇ, ਜਿਹੜੇ ਸਾਰਿਆਂ ਯੁੱਗਾਂ ਵਿੱਚ ਸੱਚ ਹਨ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਪ੍ਰੈਜ਼ੈਂਟ ਟਾਈਮ ਤੇ ਵੀ ਸੱਚ ਹਨ, ਨਾਨਕ ਹੋਸੀ ਵੀ ਸੱਚ, ਇਨ ਫਿਊਚਰ ਵੀ ਉਹ ਸੱਚ ਹੋਣਗੇ। ਤੇ ਸੱਚ ਨਾਲ ਪਿਆਰਿਓ ਉਹ ਮਨ ਲੱਗਦੇ ਹਨ, ਉਹ ਬੰਦੇ ਬੰਦੀਆਂ ਲੱਗਦੇ ਹਨ ਜਿਨ੍ਹਾਂ ਤੇ ਮਿਹਰ ਹੋ ਜਾਂਦੀ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦੀ, ਕਲਗੀਆਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਜਿਹੜੇ ਸੱਚ ਨਾਲ ਲੱਗ ਗਏ ਉਹ ਡੇ ਨਾਈਟ ਜਪਦੇ ਹਨ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਜੋ ਸੱਚ ਲਾਗੇ ਸੇ ਅੰਨ ਦਿਨ ਜਾਗੇ, ਜੋ ਸੱਚ ਲਾਗੇ ਸੇ ਅੰਨ ਦਿਨ ਜਾਗੇ। ਦੇ ਅੰਨ ਦਿਨ ਦਾ ਭਾਵ ਦਿਨੇ ਰਾਤੀ ਜਪਦੇ ਹਨ ਸਤਨਾਮ ਸ੍ਰੀ ਵਾਹਿਗੁਰੂ। ਜੋ ਸੱਚ ਲਾਗੇ ਸੇ ਅੰਨ ਦਿਨ ਜਾਗੇ। ਤੇ ਵਾਹਿਗੁਰੂ ਦੇ ਦਰ ਤੇ ਸਚਿਆਰ ਵੀ ਉਹੀ ਹੁੰਦੇ ਹਨ, ਸੋਭਾ ਵੀ ਉਹਨਾਂ ਨੂੰ ਮਿਲਦੀ ਹੈ, ਦਰ ਸੱਚੈ ਸੋਭਾ ਪਾਵਣਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ says those who are committed to truth remain awake and aware night and day. They are honored in the true court of God. ਐਨੀ ਕੁ ਸੇਵਾ ਅੱਜ ਦੀ ਪ੍ਰਵਾਨ ਕਰ ਲੈਣ ਦੀ ਕਿਰਪਾਲਤਾ ਕਰਨੀ। ਕਈ ਭੁੱਲਾਂ ਦਾਸ ਕੋਲੋਂ ਹੋ ਜਾਂਦੀਆਂ ਹਨ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਦੁਨੀਆ ਨੂੰ ਭੁੱਲਣ ਵਾਲੀ ਬਣਾਇਆ ਹੈ। ਆਪ ਜੀ ਦੇ ਪਵਿੱਤਰ ਹੁਕਮ ਹਨ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਭੁੱਲਣ ਵਿੱਚ ਕੀ ਆ ਸਭ ਕੋਈ, ਕਰਤਾ ਆਪ ਨਾ ਭੁੱਲੇ। ਤੁਸੀਂ ਨਹੀਂ ਭੁੱਲਦੇ, ਬਾਕੀ ਸਾਰੀ ਦੁਨੀਆ ਤੁਸੀਂ ਭੁੱਲਣ ਵਾਲੀ ਬਣਾ ਛੱਡੀ ਹੈ। ਸੇਵਾਦਾਰ ਨੂੰ, ਦਾਸ ਦਿਲਬਾਗ ਸਿੰਘ ਨੂੰ ਖਿਮਾ ਕਰ ਦਿਓ, ਮੁਆਫ ਕਰ ਦਿਓ। ਮੈਂ ਬੜੀਆਂ ਭੁੱਲਾਂ ਕਰ ਜਾਂਦਾ ਹਾਂ, ਤੁਕ ਲਾ ਕਰਨਾ, ਵਾਵਲਸ ਜਿਹੜੇ ਹਨ, ਸਿਹਾਰੀਆਂ ਪਿਆਰੀਆਂ ਮੇਰੇ ਕੋਲੋਂ ਅੱਗੇ ਪਿੱਛੇ ਪੜ੍ਹੀਆਂ ਜਾਂਦੀਆਂ ਹਨ। ਸਤਿਗੁਰੂ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੁਹਾਡੇ ਲੜ ਲਾਇਆ ਹੈ ਦਸ਼ਮੇਸ਼ ਪਿਤਾ ਜੀ ਨੇ, ਮੈਨੂੰ ਬਖਸ਼ ਦਿਓ, ਬਖਸ਼ ਦਿਓ, ਬਖਸ਼ ਦਿਓ। ਸਾਧ ਸੰਗਤ ਗੁਰੂ ਦਾ ਰੂਪ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੋ ਨਿਵਾਸ। ਆਪ ਸਾਧ ਸੰਗਤ ਵੀ ਦਾਸ ਨੂੰ ਖਿਮਾ ਕਰ ਦਿਓ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਗੁਰਬਾਣੀ ਦਾ ਕੋਈ ਅੱਖਰ ਮਨ ਤੇ ਵਸ ਜਾਵੇ, ਸਾਡਾ ਭਲਾ ਹੋ ਜਾਵੇਗਾ ਸਾਰਿਆਂ ਦਾ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਮਾਂ ਹੋ ਗਿਆ ਹੈ, ਸਾਧ ਸੰਗਤ, ਮੇਰੀਆਂ ਭੁੱਲਾਂ ਨਾ ਚਿਤਾਰਣੀਆਂ, ਮੈਨੂੰ ਬਖਸ਼ ਦੇਣਾ। ਨਾਮ ਜਪਿਆ ਕਰੋ, ਆਪੋ ਆਪਣੇ ਮਨ ਨੂੰ ਕਿਹਾ ਕਰੋ, ਜਪ ਮਨ ਸਤਨਾਮ ਸਦਾ ਸਤਨਾਮ। ਦਾਸ ਅੱਜ ਕੱਲ੍ਹ ਘਰੋਂ ਹੀ ਸੇਵਾ ਕਰ ਰਿਹਾ ਹੈ। ਅਗਰ ਕੋਈ ਸਾਧ ਸੰਗਤ ਦਾ ਮਨ ਕਰੇ ਤਾਂ ਨਾਲ ਅਕਾਊਂਟ ਨੰਬਰ ਦਿੱਤਾ ਹੋਇਆ ਹੈ। ਸਾਧ ਸੰਗਤ, ਦਾਸ ਮੰਗਦਾ ਨਹੀਂ, ਜੋ ਤੁਹਾਡੀ ਇੱਛਾ ਹੋਵੇ ਪਾ ਦਿਆ ਕਰੋ ਅਕਾਊਂਟ ਦੇ ਵਿੱਚ। ਇਹਨਾਂ ਦਿਨਾਂ ਵਿੱਚ ਗੁਰੂ ਘਰ ਵਿੱਚ ਕਿਤੇ ਵੀ ਦਾਸ ਸੇਵਾ ਨਹੀਂ ਪਿਆ ਕਰਦਾ, ਘਰ ਹੀ ਸੇਵਾ ਕਰ ਰਿਹਾ ਹੈ ਆਪ ਜੀ ਦੀ। ਪ੍ਰਵਾਨ ਕਰ ਲਿਆ ਕਰੋ, ਪ੍ਰਵਾਨ ਕਰ ਲਿਆ ਕਰੋ, ਪ੍ਰਵਾਨ ਕਰ ਲਿਆ ਕਰੋ। ਨਾਲੇ ਅਰਦਾਸ ਕਰ ਦਿਆ ਕਰੋ, ਸਤਿਗੁਰੂ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ, ਨਾਮ ਦੀ ਦਾਤ ਬਖਸ਼ਿਸ਼ ਕਰਨ। ਬਿਨਾਂ ਨਾਮ ਤੋਂ ਕੁਝ ਨਹੀਂ ਦੁਨੀਆ ਤੇ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।